ਕਿਸਾਨਾਂ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਵਾਅਦੇ ਕਰਕੇ ਮੁੱਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਕਿਸਾਨਾਂ ਨੂੰ ਮੋਟਰਾਂ ਦੀ ਸਪਲਾਈ 8 ਘੰਟੇ ਪੂਰੀ ਨਾ ਮਿਲਣ ਦੇ ਚੱਲਦਿਆਂ ਕਿਸਾਨ ਜਥੇਬੰਦੀਆਂ, ਜਿਨ੍ਹਾਂ ਵਿੱਚ ਜਮਹੂਰੀ ਕਿਸਾਨ ਸਭਾ ਪੰਜਾਬ ਅਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ 30 ਜੁਲਾਈ ਨੂੰ ਐਕਸੀਅਨ ਦਫ਼ਤਰ ਗੁਰਾਇਆ ਵਿਖੇ ਧਰਨਾ ਪ੍ਰਦਰਸ਼ਨ ਦਾ ਐਲਾਨ ਕੀਤਾ ਹੋਇਆ ਸੀ। ਸਵੇਰੇ 10 ਵਜੇ ਮੀਂਹ ਦੇ ਵਿੱਚ ਹੀ ਕਿਸਾਨਾਂ ਅਤੇ ਮਹਿਲਾਵਾਂ ਵੱਲੋਂ ਐਕਸੀਅਨ ਦਫ਼ਤਰ ਵਿੱਚ ਧਰਨਾ ਸ਼ੁਰੂ ਕਰ ਦਿੱਤਾ। ਤਕਰੀਬਨ 2 ਘੰਟੇ ਬਿਜਲੀ ਦਫ਼ਤਰ ਅੰਦਰ ਹੀ ਇਹ ਧਰਨਾ ਪ੍ਰਦਰਸ਼ਨ ਚੱਲਦਾ ਰਿਹਾ ਅਤੇ ਬਾਰ-ਬਾਰ ਬੁਲਾਰਿਆਂ ਵੱਲੋਂ ਬਿਜਲੀ ਅਧਿਕਾਰੀਆਂ ਨੂੰ ਉਹਨਾਂ ਦੀ ਗੱਲ ਸੁਣਨ ਅਤੇ ਮੰਗ ਪੱਤਰ ਲੈਣ ਲਈ ਸੁਨੇਹੇ ਭੇਜਦੇ ਰਹੇ, ਪਰ 2 ਘੰਟੇ ਬੀਤ ਜਾਣ ਦੇ ਬਾਵਜੂਦ ਕੋਈ ਵੀ ਅਧਿਕਾਰੀ ਉਹਨਾਂ ਦੀ ਗੱਲ ਸੁਣਨ ਨਹੀਂ ਆਇਆ, ਜਿਸ ਤੋਂ ਗੁੱਸਾਏ ਕਿਸਾਨਾਂ ਵੱਲੋਂ 12:30 ਵਜੇ ਨੈਸ਼ਨਲ ਹਾਈਵੇ 44 ਉੱਪਰ ਧਰਨਾ ਲਗਾ ਦਿੱਤਾ। ਤਕਰੀਬਨ 40 ਤੋਂ 45 ਮਿੰਟ ਧਰਨਾ ਚੱਲਣ ਤੋਂ ਬਾਅਦ ਹਾਈਵੇ ਉੱਪਰ ਲੰਬਾ ਜਾਮ ਲੱਗ ਗਿਆ। ਧਰਨੇ ਦੀ ਗੱਲ ਜਿਵੇਂ ਹੀ ਅਧਿਕਾਰੀਆਂ ਨੂੰ ਪਤਾ ਲੱਗੀ ਤਾਂ ਉਹਨਾਂ ਦੇ ਵੀ ਹੱਥ ਪੈਰ ਫੁੱਲ ਗਏ ਤੇ 2.5 ਘੰਟੇ ਮੌਕੇ ਤੇ ਕੋਈ ਵੀ ਅਧਿਕਾਰੀ ਨਾ ਆਉਣ ਵਾਲੇ ਧਰਨੇ ਵਿੱਚ ਹੀ ਪਹੁੰਚ ਗਏ। ਐਕਸੀਅਨ ਗੁਰਾਇਆ ਨੇ ਧਰਨੇ ਵਿੱਚ ਹੈਂਡ ਫ੍ਰੀ ਕਰਕੇ ਪਟਿਆਲਾ ਦਫ਼ਤਰ ਵਿੱਚ ਗੱਲ ਕੀਤੀ, ਜਿਸ ਤੋਂ ਬਾਅਦ ਕਿਸਾਨਾਂ ਨੂੰ ਮਨਾ ਕੇ ਆਪਣੇ ਦਫ਼ਤਰ ਲਿਜਾਇਆ ਗਿਆ ਅਤੇ ਧਰਨਾ ਚੁਕਵਾਇਆ ਗਿਆ। ਹੈਰਾਨੀ ਦੀ ਗੱਲ ਤਾਂ ਇਹ ਰਹੀ ਕਿ 3 ਘੰਟੇ ਚੱਲੇ ਇਸ ਧਰਨੇ ਵਿੱਚ ਗੁਰਾਇਆ ਪੁਲਿਸ ਦਾ ਕੋਈ ਵੀ ਮੁਲਾਜ਼ਮ ਮੌਕੇ ਤੇ ਨਹੀਂ ਪੁੱਜਾ। ਜਦੋਂ ਲੰਬਾ ਜਾਮ ਲੱਗ ਗਿਆ ਤਾਂ ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਮੌਕੇ ਤੇ ਪੁੱਜੇ, ਜਿਸ ਕਾਰਨ ਰਾਹਗੀਰਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪਿਆ।
ਅੱਜ ਜਿਹੜਾ ਐਕਸੀਅਨ ਦਫ਼ਤਰ ਵਿਖੇ ਧਰਨਾ ਦਿੱਤਾ ਗਿਆ ਜੀ ਬਿਜਲੀ ਮੰਗਾਂ ਨੂੰ ਲੈ ਕੇ, ਕੀ ਸਾਰਾ ਪ੍ਰੋਗਰਾਮ ਸੀਗਾ ਤੇ ਕੀ ਕੀ ਅੱਜ ਹੋਇਆ ਜੀ?
ਇਹ ਇਲਾਕਾ ਭਰ ਦੇ ਜਿਹੜੇ ਕਿਸਾਨ ਤੇ ਮਜ਼ਦੂਰ ਆ, ਉਹਨਾਂ ਦੀਆਂ ਮੰਨ ਲਓ 8 ਘੰਟੇ ਜਿਹੜੀ ਮੋਟਰਾਂ ਦੀ ਆ ਬੱਤੀ, ਉਹਦਾ ਵੀ ਪ੍ਰੋਬਲਮ ਸੀ, ਤਾਂ ਜਿਹੜੀ 24 ਘੰਟੇ ਵਾਲੀ ਘਰਾਂ ਦੀ ਆ, ਉਹ ਵੀ ਪ੍ਰੋਬਲਮ ਸੀ। ਦੋਨਾਂ ਪ੍ਰੋਬਲਮ ਨੂੰ ਲੈ ਕੇ ਜਿਹੜਾ ਆ, ਉਹ ਅੱਜ ਦਾ ਜਿਹੜਾ ਧਰਨਾ ਇੱਥੇ ਐਕਸੀਅਨ ਸਾਹਿਬ ਦੇ ਦਿੱਤਾ ਗਿਆ। ਇਹਦੇ ਨਾਲ ਨਾਲ ਜਿਹੜੀਆਂ ਹੋਰ ਮੰਨ ਲਓ ਸਬ ਡਿਵੀਜ਼ਨਾਂ ਦੇ ਉੱਤੇ ਸਾਡੀਆਂ ਮੁਸ਼ਕਲਾਂ ਆ, ਛੋਟੀ ਛੋਟੀਆਂ ਮੁਸ਼ਕਲਾਂ ਆ, ਉਹਨਾਂ ਮੁਸ਼ਕਲਾਂ ਨੂੰ ਵੀ ਜਿਹੜੀਆਂ ਆ, ਉਹ ਇੱਥੇ ਐਸਈ ਸਾਹਿਬ ਨਾਲ ਜਿਹੜੀਆਂ ਆ, ਐਕਸੀਅਨ ਸਾਹਿਬ ਨਾਲ ਸਾਂਝੀਆਂ ਕੀਤੀਆਂ। ਸਾਡੀ ਅੱਜ ਦੀ ਮਜਬੂਰੀ ਇਹ ਬਣੀ ਵੀ ਅਸੀਂ 10, 10:30 ਵਜੇ ਇੱਥੇ ਜਿਹੜਾ ਕਿਸਾਨ ਜਥੇਬੰਦੀਆਂ ਨੇ ਧਰਨਾ ਜਿਹੜਾ ਲਾ ਦਿੱਤਾ ਗਿਆ। ਧਰਨਾ ਲਾਉਣ ਤੋਂ ਬਾਅਦ ਐਕਸੀਅਨ ਸਾਹਿਬ ਜਿਹੜੇ ਆ ਇੱਥੋਂ ਚਲੇ ਗਏ। ਉਹ ਦੂਸਰੇ ਮੁਲਾਜ਼ਮਾਂ ਨਾਲ ਰਾਬਤਾ ਕਾਇਮ ਕਰਨ ਦੇ ਬਾਵਜੂਦ ਵੀ ਸਾਡੇ ਪੱਲੇ ਮੰਨ ਲਓ ਵੀ ਕੁਝ ਨਾ ਜਥੇਬੰਦੀਆਂ ਦੇ ਵੀ ਉਹਨੂੰ ਪਾਇਆ। ਤੇ ਜਦੋਂ ਫਿਰ ਜੀਟੀ ਰੋਡ ਤੇ ਗਏ ਤਾਂ ਫਿਰ ਸਾਨੂੰ ਅੱਧਾ ਘੰਟੇ ਲੱਗਾ ਜਦੋਂ ਐਕਸੀਅਨ ਸਾਹਿਬ ਜੀਟੀ ਰੋਡ ਦੇ ਉੱਤੇ ਆ ਗਏ ਆ। ਇਹ ਮੰਨ ਲਓ ਵੀ ਠੀਕ ਹੈ, ਜਿਹੜੇ ਸਾਡੇ ਪੁਰਾਣੇ ਸਿਆਣੇ ਬਜ਼ੁਰਗ ਗੱਲ ਕਹਿੰਦੇ ਸੀ ਵੀ ਓਨਾ ਚਿਰ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ ਜਿੰਨਾ ਚਿਰ ਬੱਚਾ ਰੋਂਦਾ ਨਹੀਂ। ਤੇ ਇਹ ਹੁਣ ਸਾਨੂੰ ਸਮਝਣ ਦੀ ਆਪਾਂ ਨੂੰ ਸਾਰਿਆਂ ਨੂੰ ਲੋੜ ਆ ਵੀ ਜਦੋਂ ਇੱਥੇ ਅਸੀਂ ਬੈਠੇ ਰਹੇ ਹਾਂ, ਘੰਟਾ ਡੇਢ 2 ਘੰਟੇ ਧਰਨਾ ਚਲਾਇਆ ਤੇ ਉਹਨਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਜਦੋਂ ਰੋਡ ਦੇ ਉੱਤੇ ਗਏ ਆ ਤੇ ਉਸ ਵੇਲੇ ਅੱਧੇ ਘੰਟੇ ਦੇ ਵਿੱਚ ਜਿਹੜਾ ਆ ਐਕਸੀਅਨ ਜਿਹੜਾ ਉਹ ਆ ਗਿਆ।
ਚੰਗੀ ਗੱਲ ਹੋ ਗਈ, ਆ ਗਏ ਆ ਤੇ ਹੁਣ ਉਹਨਾਂ ਬੈਠ ਕੇ ਜਿਹੜੀਆਂ ਸਾਡੀਆਂ ਮੁਸ਼ਕਲਾਂ ਆ ਇਲਾਕੇ ਭਰ ਦੀਆਂ, ਉਹ ਸਾਂਝੀਆਂ ਕੀਤੀਆਂ ਆ। ਉਹਨਾਂ ਨੂੰ ਮੰਗ ਪੱਤਰ ਦਿੱਤਾ ਆਪਣੀਆਂ ਮੁਸ਼ਕਲਾਂ ਦਾ। ਕੁਝ ਮੁਸ਼ਕਲਾਂ ਉਹਨੇ ਕਿਹਾ ਵੀ ਮੈਂ 2-4 ਦਿਨ ਦੇ ਵਿੱਚ ਵਿੱਚ ਜਿਹੜੀਆਂ ਆ ਉਹ ਜਿਹੜੀਆਂ ਤੁਹਾਡੀਆਂ ਜਿਹੜੀਆਂ ਹੋਣ ਵਾਲੀਆਂ ਛੇਤੀ ਹੱਲ ਕਰ ਦੇਣੀਆਂ, ਬਾਕੀ ਸਾਨੂੰ ਥੋੜ੍ਹਾ ਜਿਹਾ ਟਾਈਮ ਦਿਓ। ਉਹਦੇ ਲਈ ਆ ਜਿਹੜੀ ਪ੍ਰੋਬਲਮ ਸਾਡੀ ਮੇਨ ਅੱਜ ਦੀ ਸੀਗੀ ਕਿਸਾਨਾਂ ਨੂੰ 8 ਘੰਟੇ ਬੱਤੀ ਵਾਲੀ, ਵੀ ਕਦੀ 2 ਘੰਟੇ ਆ ਗਈ, ਕਦੀ ਘੰਟਾ ਚੱਲ ਗਈ, ਫਿਰ ਅੱਧਾ ਘੰਟਾ ਆ ਗਈ, ਫਿਰ ਚੱਲ ਗਈ। ਮੈਸੇਜ ਕੋਈ ਹੋਰ ਹੁੰਦਾ ਤੇ ਬੱਤੀ ਆਉਣ ਦਾ ਕੋਈ ਟਾਈਮ ਹੋਰ ਹੁੰਦਾ। ਉਹਨੇ ਫਿਰ ਪਟਿਆਲਾ ਆਪਣੇ ਮੰਨ ਲਓ ਉੱਥੇ ਜਿਹੜੇ ਅਧਿਕਾਰੀ ਆ ਉਹਨਾਂ ਨਾਲ ਗੱਲ ਕੀਤੀ ਆ ਤੇ ਉਹ ਕਹਿੰਦਾ ਮੈਂ ਰਿਟਨ ਦੇ ਵਿੱਚ ਦੇ ਕੇ ਕੱਲ੍ਹ ਤੋਂ ਜਿਹੜੀ ਆ ਤੁਹਾਡੀ ਬੱਤੀ ਸਪਲਾਈ ਆ ਉਹਦੇ ਵਿੱਚ ਜਿਹੜਾ ਸੁਧਾਰ ਹੋ ਜਾਊਗਾ। ਇਹ ਵਿਸ਼ਵਾਸਨ ਦੇ ਕੇ ਅੱਜ ਦਾ ਅਸੀਂ ਧਰਨਾ ਜਿਹੜਾ ਆਪਣਾ ਸਮਾਪਤ ਕੀਤਾ। ਧੰਨਵਾਦ।